ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਬਾਈ ਜੀ ਇਹਨੂੰ ਜੈਤੋ ਪੈਂਦੀ ਆ, ਜਿਸ ਦੇ ਵਿੱਚ ਬਹੁਤ ਵਧੀਆ ਚੰਗੀਆਂ ਮੱਝਾਂ ਲੈ ਕੇ ਤੁਹਾਡੇ ਵਾਸਤੇ ਦੋ ਹਾਜ਼ਰ ਹੋਏ ਆ। ਬਾਈ ਜੀ ਹੁਣ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਸੇਲ ਹੁੰਦੇ ਰਹਿੰਦੇ ਆ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਨਾਮ ਬੱਬੂ ਹੈ ਜੀ, ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ ਹੈ।
ਠੀਕ ਆ ਬਾਈ ਜੀ। ਤੇ ਬਾਈ ਜੀ, ਕਿੱਥੇ ਜਿਹਾ ਰਹਿੰਦਾ ਘਰ ਜੇ ਆਪਣੇ ਕਿਸੇ ਨੇ ਆਉਣਾ ਹੋਵੇ?
ਆਪਣਾ ਲਹਿਰਾ ਨੇੜੇ ਪ੍ਰਾਇਮਰੀ ਸਕੂਲ ਹੈ ਗੁਰੂ ਢਾਬ ਵਾਲੀ ਸੜਕ ਤੇ।
ਗੁਰੂ ਕੀ ਢਾਬ ਵਾਲੀ ਸੜਕ ਤੇ ਪ੍ਰਾਇਮਰੀ ਸਕੂਲ ਦੇ ਨੇੜੇ।
ਜੈਤੋ ਤੋਂ 7 ਕਿਲੋਮੀਟਰ ਹੈ, ਕੋਟਕਪੂਰੇ ਤੋਂ 8।
ਠੀਕ ਆ ਬਾਈ ਜੀ। ਤੇ ਬਾਈ ਜੀ, ਕਿੰਨੇ ਨਗ ਅੱਜ ਆਪਣੇ ਕੋਲੇ?
ਆਪਣੇ ਕੋਲ ਤਿੰਨ ਨਗ ਵਿਕਾਊ ਜੀ।
ਤਿੰਨ ਨਗ ਆ ਜੀ। ਇੱਕ ਕੀ ਵਹਿੜ ਆ ਜੀ ਉਹ?
ਇੱਕ ਵਹਿੜ ਹੈ ਜੀ।
ਠੀਕ ਆ ਬਾਈ ਜੀ, ਤਿੰਨ ਨਗ ਆ ਬਾਈ ਜੀ ਉਹਨਾਂ ਕੋਲੇ, ਇੱਕ ਵਹਿੜ ਆ। ਤੇ ਇਧਰੋਂ ਪਹਿਲੇ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਬਾਈ ਜੀ। ਕੀ ਡਿਟੇਲ ਆ ਦੀ ਮੈਂਹ ਦੀ ਜੀ?
ਇਹਦੇ ਥੱਲੇ 10 ਕਿਲੋ ਦੁੱਧ ਹੈ ਜੀ, 20 ਤੋਂ 25 ਦਿਨਾਂ ਦੇ ਵਿੱਚ ਸੂਈ ਹੈ ਜੀ।
ਅੱਛਾ, 10 ਕਿਲੋ। ਮਗਰ ਕੀ ਆ ਬਾਈ ਜੀ?
ਮਗਰ ਕੱਟਾ ਜੀ।
ਕੱਟਾ ਬਾਈ ਜੀ। ਉਹ ਚੁਆਈ ਨੂੰ ਸੀਲ ਠੰਡੀ ਬਾਈ ਜੀ?
ਚੁਆਈ ਨੂੰ ਓਕੇ ਹੈ ਜੀ ਇੱਕ।
ਬੰਦਾ ਬੁੜੀ ਕੋਈ ਚੋਲੇ ਜੀ?
ਕੋਈ ਚੋਲੇ ਜੀ।
ਠੀਕ ਹੈ ਬਾਈ ਜੀ। ਹੁਣ 10 ਲੀਟਰ ਤਿਆਰ ਆ ਇਸ ਟਾਈਮ?
ਤਿਆਰ ਹੈ ਜੀ।
ਚੋ ਕੇ ਲਿਜਾ ਸਕਦਾ?
ਹਾਂਜੀ, ਮਿਣ ਕੇ ਲਿਆ।
ਲਓ ਬਾਈ ਜੀ, 10 ਲੀਟਰ ਦੁੱਧ ਆ ਬਾਈ ਜੀ ਦੇ, ਮਿਣ ਕੇ ਡੱਬੇ ਮਾਰ ਕੇ ਲਿਜਾ ਸਕਦਾ। ਤੇ ਤੋਰ ਚਾਲ ਇਹਦੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਤੋਰਿਓ ਬਾਈ ਜੀ, ਖੋਲਿਓ ਮਾੜੀ ਜੀ। ਲਓ ਬਾਈ ਜੀ, ਤੋਰਾ ਚੈੱਕ ਕਰਾਉਣੇ ਤੁਹਾਨੂੰ। ਸੋਹਣੀ ਸੁਨੱਖੀ ਮੈਂਹ ਆ, ਦਰਮਿਆਨੇ ਕੱਦ ਚ ਆ, ਨੀਲੀ ਰਾਵੀ ਗ੍ਰੇਡਰ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ। ਲਓ ਬਾਈ ਜੀ, ਥਣ ਲੇਵੇ ਦੀ ਬਾਈ ਜੀ ਪੂਰੀ ਸਾਫ ਆ, ਚਾਰ ਹੀ ਥਣ ਆ, ਕੱਲਾ ਕੱਲਾ ਥਣ ਆ ਪੂਰਾ ਵਧੀਆ ਬਾਈ ਜੀ ਮੁੱਠੀ ਵਾਲਾ। ਤੇ ਕਿਸੇ ਵੀਰ ਦੇ ਪਸੰਦ ਆਵੇ, ਆਪਦੀ ਚੋ ਕੇ ਦੋ ਟਾਈਮ ਤਸੱਲੀ ਕਰਕੇ ਪਰਖ ਕਰਕੇ ਬਾਈ ਜੀ ਹੁਣ ਤੇ ਘਰੋਂ ਲਿਜਾ ਸਕਦਾ। ਪਿੰਡ ਬਾਈ ਜੀ ਦਾ ਸਰਾਵਾਂ, ਗ੍ਰੇਡਰ ਮੈਂਹ ਆ, ਨੀਲੀ ਰਾਵੀ, ਚਾਰੇ ਥਣ ਪੂਰੇ ਗੈਪ 'ਚ ਲੱਗੇ ਆ, ਕੱਲਾ ਕੱਲਾ ਥਣ ਆ ਬਾਈ ਜੀ। 10 ਲੀਟਰ ਬਾਈ ਜੀ ਹੁਣ ਦੁੱਧ ਦੱਸਦੇ ਆ। ਤੇ ਬਾਕੀ ਆਪਾਂ ਮੁੱਲ ਵਾਲੀ ਬਾਈ ਜੀ ਤੋਂ ਪੁੱਛ ਲੈਂਦੇ। ਮਗਰ ਬਾਈ ਜੀ ਇਹਦੇ ਕੱਟਾ ਆ ਗਿਆ। ਤੇ ਬਾਈ ਜੀ, ਕਿੰਨੇ ਦੀ ਜਾਇਜ਼ ਦੇ ਦਾਂਗੇ ਆਪਾਂ?
ਮੁੱਲ ਜਿੰਨਾ ਮਰਜ਼ੀ ਕਰੋ, 80,000 ਦੀ ਦੇ ਦਾਂਗੇ।
80,000 ਦੀ ਹੋ ਜੂ ਮੌਕੇ ਤੇ ਮਾਣ ਤਾਨ ਕੋਈ?
ਮਾਣ ਤਾਨ ਫੁੱਲ ਹੋਊਗਾ ਜੀ।
ਬਾਈ ਜੀ ਇਹਦਾ ਮਾਣ ਤਾਨ ਹੋ ਜਾਊਗਾ, 80,000 ਰੁਪਿਆ। ਦੂਜਾ ਨੰਬਰ ਬਾਈ ਜੀ।
ਇਹਦੇ ਥੱਲੇ 8 ਕਿਲੋ ਦੁੱਧ ਆ ਜੀ।
ਹਾਂਜੀ।
ਆਹ ਕੱਟਾ ਜੀ ਇਹਦੇ ਮਗਰ।
ਲਓ ਬਾਈ ਜੀ, ਆਹ ਕੱਟਾ ਇਹਦੇ ਮਗਰ।
ਦੋਨੇ ਟਾਈਮ ਕੱਟੇ ਤੇ ਖੁਸ਼ ਹੋ ਕੇ ਮਿਲਦੀ, ਬੰਦਾ ਚੋਵੇ ਬੁੜੀ ਚੋਵੇ, ਪੈਰ ਨਹੀਂ ਚੱਕਦੀ।
ਠੀਕ ਆ ਬਾਈ ਜੀ। ਦੋਨੇ ਟਾਈਮ ਬਾਈ ਜੀ ਇਹਦੇ ਕੱਟੇ ਤੇ ਖੁਸ਼ ਹੋ ਕੇ ਮਿਲੂ, ਬੰਦਾ ਚੋਵੇ ਬੁੜੀ ਚੋਵੇ। ਲਓ ਬਾਈ ਜੀ, ਥਣ ਲੇਵਾ ਇਹਦਾ ਵੀ ਕਰਮ ਵਾਲੀ ਦਾ ਚਾਰ ਹੀ ਥਣ ਆ। ਤੋਰ ਚਾਲ ਚੈੱਕ ਕਰਾ ਦਿਓ ਬਾਈ ਜੀ। ਦੁੱਧ ਹੁਣ ਬਾਈ ਜੀ 8 ਲੀਟਰ ਤਿਆਰ ਆ?
8 ਲੀਟਰ ਤਿਆਰ।
ਠੀਕ ਆ ਬਾਈ ਜੀ, ਚੋ ਕੇ ਚੋਣ ਵਾਲਾ ਲੀਟਰਾਂ ਵਾਲਾ।
ਹਾਂਜੀ।
ਲਓ ਬਾਈ ਜੀ, 8 ਲੀਟਰ ਬਾਈ ਜੀ ਇਹਦਾ ਡੱਬੇ ਮਾਰ ਕੇ ਇਹਦੇ ਵੀ ਬੰਦਾ ਲਿਜਾ ਸਕਦਾ।
ਦੋਨੇ ਟਾਈਮ ਆ ਕੇ ਤਸੱਲੀ ਕਰਕੇ। ਤੇ ਸੂਆ ਬਾਈ ਜੀ ਇਹਦਾ ਕਿਹੜਾ ਹੋਊ?
ਸੂਆ ਦੂਜਾ ਜੀ, ਤੀਜਾ ਸੂਆ ਹੈਗਾ ਜੀ।
ਦੂਜਾ ਸੂਆ। ਬਣੀ ਬੁਣੀ ਤਾਂ ਨਹੀਂ ਹੋਣੀ?
ਨਹੀਂ, ਬਣੀ ਨਹੀਂ।
ਠੀਕ ਹੈ ਬਾਈ ਜੀ। ਸੀਲ ਠੰਡੀ ਬਾਈ ਜੀ ਇਹਦੇ, ਬੰਦਾ ਚੋਵੇ, ਬੁੜੀ ਚੋਵੇ, ਦੋ ਟਾਈਮ ਦੀ ਤਸੱਲੀ ਕਰਕੇ ਲਿਜਾ ਸਕਦੇ ਆ। ਤੇ ਬਾਈ ਜੀ ਜਾਇਜ਼ ਜਿਹੀ ਗੱਲਬਾਤ ਇਹਦੀ ਦੱਸਿਓ, ਮੁੱਲ ਕੀ ਆ?
ਇਹ 65,000 ਦੀ ਦੇਣੀ ਹੈ ਜੀ ਬਸ।
65,000 ਦੀ ਦੇਣੀ ਹੈ। ਚਲੋ ਬਾਈ ਜੀ, ਛੋਟ ਛੱਪੇ ਵਾਲਾ ਮੌਕੇ ਤੇ ਮਾਨਤਾਨ ਹੋ ਜੂ।
ਮਾਨਤਾਨ ਹੋਊਗਾ ਜੀ।
ਮਾਨਤਾਨ ਮੌਕੇ ਤੇ ਛੋਟ ਛੱਪੇ ਵਾਲਾ ਹੋ ਜਾਊਗਾ ਬਾਈ ਜੀ। ਕੱਟਾ ਇਹਦੇ ਮਗਰ ਆ ਵਿਚਾਰੀ ਦੇ, ਆਹ ਖੜਾ ਬਾਈ ਜੀ, ਇਸੇ ਤੇ ਹੀ ਮਿਲਦੀ ਆ। ਤੇ ਤੀਜਾ ਨੰਬਰ ਵਹਿੜ ਆ ਬਾਈ ਜੀ।
ਵਹਿੜ ਹੈ ਜੀ, ਇਹਦੇ ਮਗਰ ਵੱਛੀ ਹੈ ਜੀ।
ਹਾਂਜੀ।
2 ਮਹੀਨੇ ਦੇ ਨੇੜੇ ਸੂਈ ਹੈ ਜੀ ਇਹ।
ਠੀਕ ਹੈ ਜੀ।
ਦੁੱਧ 9 ਕਿਲੋ ਹੈ ਜੀ।
ਠੀਕ ਹੈ ਜੀ। 9 ਕਿਲੋ ਦੁੱਧ, ਲੀਟਰਾਂ ਵਾਲਾ, ਲੀਟਰ 9 ਜਣੀ ਡੱਬੇ ਮਾਰਨ ਵਾਲਾ ਹੈਗਾ। ਚੋ ਕੇ ਲਿਜਾ ਸਕਦੇ। ਕਰਾ ਦਿਓ ਜੀ ਇਹਦੀ ਤੋਰ ਚਾਲ। ਇਹਨੂੰ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ 2 ਮਹੀਨੇ ਹੋ ਗਏ।
2 ਮਹੀਨੇ ਬਾਈ ਜੀ ਹੋ ਗਏ ਆ। ਕਾਲੀ ਕ੍ਰੋਸ ਵਹਿੜ ਆ। ਚਵਾਈ ਦੀ ਬਾਈ ਜੀ ਸੀਲ ਠੰਡੀ ਆ?
ਇੱਕ ਨੰਬਰ ਜੀ, ਕੋਈ ਚੋਈ ਚੱਲੇ।
ਠੀਕ ਹੈ। ਠੀਕ ਆ ਬਾਈ ਜੀ। ਇੱਕ ਨੰਬਰ ਚਵਾਈ ਆ ਬਾਈ ਜੀ ਇਹਦੇ, ਕੋਈ ਚੋਈ ਜਾਵੇ, ਚਾਰੇ ਥਣ ਪੂਰੇ ਗੈਪ ਚ ਲੱਗੇ, ਹੱਥੀਂ ਚਵਾਈ ਵਾਲੇ, ਮੁੱਠੀ ਵਾਲਾ ਸੋਹਣਾ ਥਣ ਆ ਬਾਈ ਜੀ। ਵੱਛੀ ਇਹਦੀ ਤੁਹਾਨੂੰ ਵਿਖਾ ਦਿੰਨੇ ਆ। ਲਓ ਬਾਈ ਜੀ, ਆਹ ਖੜੀ ਵੱਛੀ ਚੰਗੀ ਆ ਬਾਈ ਕਾਲੀ, ਹੈਨਾ?
ਹਾਂਜੀ।
ਵੱਛੀ ਸਿੰਗ ਦਿਖਾਏ ਇਹਦੇ ਬਾਈ?
ਹਾਂਜੀ।
ਠੀਕ ਆ ਬਾਈ ਜੀ। ਲਓ ਬਾਈ ਜੀ, ਵੱਛੀ ਵੀ ਜੇ ਕੋਈ ਵੀਰ ਚਾਹਵਾਨ ਹੋਵੇ, ਮਗਰ ਸੁੱਖ ਨਾਲ ਨਗ ਦੋ ਬਣ ਜਾਣੇ ਆ। ਮਗਰੇ ਕਰਮ ਵਾਲੀ ਨੇ ਸਾਂਭੀ ਸੰਭਾਲੀ ਨੇ, ਇਹਨੇ ਤਿਆਰ ਹੋ ਜਾਣਾ। ਤੇ ਵਹਿੜ ਵੀ ਕਾਲੀ ਕ੍ਰੋਸ ਚੰਗੀ ਆ। ਕਿੰਨੇ ਦੀ ਬਾਈ ਜੀ ਜਾਇਜ਼ ਦੇ ਦਾਂਗੇ?
ਇਹ 25,000 ਦੇ ਵਿੱਚ ਮਾਨਤਾਨ ਫੁੱਲ ਕਰਾਂਗੇ।
25,000 ਦੇ ਵਿੱਚੋਂ ਬਾਈ ਜੀ ਇਹਦੇ ਮਾਨਤਾਨ ਹੋ ਜਾਊਗਾ। ਤਿੰਨ ਬਾਈ ਜੀ ਹੋਣਾਂ ਕੋਲੇ ਨਗ ਆ, ਤਿੰਨੇ ਬਾਈ ਜੀ ਤੁਹਾਨੂੰ ਵਿਖਾਤੇ, ਤਿੰਨਾਂ ਦੇ ਮਗਰ ਹੀ ਬੱਚੇ ਹੈਗੇ ਆ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਮੇਰਾ 6284202137 ਜੀ, 62842 02137।
ਹਾਂਜੀ। ਠੀਕ ਹੈ ਬਾਈ ਜੀ, ਇੱਕ ਵਾਰੀ ਫਿਰ ਦੱਸ ਦਿਓ ਜੀ।
6284202137।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ ਬਾਈ ਜੀ। ਆਪਣੀ ਵੀਡੀਓ ਸੋਹਣੀ ਲੱਗੇ ਕਿ ਸ਼ੇਅਰ ਕਰ ਲਿਓ ਬਾਈ ਜੀ, ਲਾਈਕ ਕਰ ਲਿਓ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ।
ਇਹਦੇ ਵਿੱਚੋਂ ਜੀ ਵੀਡੀਓ ਬੰਦਾ ਸ਼ੇਅਰ ਕਰਕੇ ਉਹਦਾ 1000 ਰੁਪਏ ਦਾ ਮਾਣ ਹੋਊਗਾ।
ਵੀਡੀਓ ਵੇਖਣ ਲਈ ਠੀਕ ਆ ਬਾਈ ਜੀ, ਓਕੇ, ਧੰਨਵਾਦ ਜੀ।